ਦੋਸਤੋ, ਆਪਣੀ ਗੱਲਬਾਤ ਦਾ ਵਿਸ਼ਾ ਹੈ, ਪੰਜਾਬ ਵਿੱਚ ਚਾਰੋਂ ਪਾਸੇ ਗੰਦ ਹੀ ਗੰਦ ਹੈ। ਇਸ ਗੰਦਗੀ ਨੂੰ ਸਾਫ਼ ਕਰਨ ਵਾਲੇ ਘੱਟ, ਪਰ ਇਸ ਨੂੰ ਫੈਲਾਉਣ ਵਾਲੇ ਵੱਧ ਹਨ। ਦੋਸਤੋ, ਪੰਜਾਬ ਨੂੰ ਰੰਗਲਾ ਪੰਜਾਬ ਆਖਿਆ ਜਾਂਦਾ ਹੈ। ਕਿਤਾਬਾਂ ਵਿੱਚ ਲਿਖਾਰੀ ਇਸ ਪੰਜਾਬ ਦੀਆਂ ਸਿਫਤਾਂ ਕਰਦੇ ਨਹੀਂ ਥੱਕਦੇ। ਹੋ ਸਕਦਾ ਹੈ ਕਿ ਲਿਖਾਰੀ ਕਦੇ ਪਹਿਲਾਂ ਵਾਲੇ ਸਮੇਂ ਦੀਆਂ ਗੱਲਾਂ ਕਰਦੇ ਹੋਣ, ਪਰ ਅੱਜ ਉਹਨਾਂ ਦੀਆਂ ਲਿਖਤਾਂ ਨੂੰ ਪੜ੍ਹ ਕੇ ਸੱਚ ਨਹੀਂ ਆਉਂਦਾ। ਦੋਸਤੋ, ਅਸੀਂ ਪੋਲਿਊਸ਼ਨ ਦੀਆਂ ਦੋ ਤਿੰਨ ਸ਼੍ਰੇਣੀਆਂ ਤਾਂ ਪੜ੍ਹੀਆਂ ਸਨ, ਜਿਸ ਤਰ੍ਹਾਂ ਵਾਟਰ ਪੋਲਿਊਸ਼ਨ, ਏਅਰ ਪੋਲਿਊਸ਼ਨ ਜਾਂ ਸਾਊਂਡ ਪੋਲਿਊਸ਼ਨ। ਵਾਟਰ ਪੋਲਿਊਸ਼ਨ, ਜਿਵੇਂ ਆਪਾਂ ਪਾਣੀ ਨੂੰ ਗੰਦਾ ਕਰ ਦਿੱਤਾ ਤਾਂ ਆਪਾਂ ਕਹਿ ਦਿੱਤਾ ਕਿ ਪਾਣੀ ਗੰਦਾ ਹੋ ਗਿਆ, ਪਾਣੀ ਪੋਲਿਊਸ਼ਨ ਹੋ ਗਿਆ, ਵਾਟਰ ਪੋਲਿਊਸ਼ਨ ਹੋ ਗਿਆ। ਇਸੇ ਤਰ੍ਹਾਂ ਹਵਾ, ਏਅਰ ਪੋਲਿਊਸ਼ਨ ਜਾਂ ਸਾਊਂਡ ਪੋਲਿਊਸ਼ਨ, ਜਿਵੇਂ ਗੁਰਦੁਆਰੇ ਜਾਂ ਮੰਦਰਾਂ ਵਿੱਚ ਸਪੀਕਰ ਲੱਗੇ ਰਹਿੰਦੇ ਅਤੇ ਕਾਵਾਂ ਰੌਲੀ ਪੈਂਦੀ, ਉਸ ਨੂੰ ਆਪਾਂ ਸਾਊਂਡ ਪੋਲਿਊਸ਼ਨ ਕਹਿ ਦਿੰਦੇ ਹਾਂ। ਸਾਊਂਡ ਮੈਨੇ ਆਵਾਜ਼, ਸਾਊਂਡ ਪੋਲਿਊਸ਼ਨ। ਇਸ ਤਰ੍ਹਾਂ ਆਹ ਥੋੜ੍ਹੇ ਜਿਹੇ ਸਾਲਾਂ ਤੋਂ ਇਹਨਾਂ ਪੋਲਿਊਸ਼ਨਾਂ ਦੀਆਂ ਪੋਲਿਊਸ਼ਨ ਦੀਆਂ ਕਿਸਮਾਂ ਵਿੱਚ ਹੋਰ ਵਾਧਾ ਹੋ ਗਿਆ ਹੈ। ਇਹ ਵਾਧਾ ਪਹਿਲੀ ਵਾਰ ਦੇਖਿਆ ਹੈ। ਹੁਣ ਤਾਂ ਪੋਲਿਊਸ਼ਨ ਦੀਆਂ ਕਿਸਮਾਂ ਹੀ ਨਹੀਂ ਗਿਣੀਆਂ ਜਾਂਦੀਆਂ। ਉਹ ਕਿਸਮਾਂ ਇੰਨੀਆਂ ਹੋ ਗਈਆਂ ਹਨ ਕਿ ਹਰ ਇੱਕ ਗੱਲ 'ਤੇ ਪੋਲਿਊਸ਼ਨ ਹੀ ਪੋਲਿਊਸ਼ਨ ਹੈ। ਜਿਸ ਤਰ੍ਹਾਂ ਨਸ਼ੇ ਵਾਲਾ ਪੋਲਿਊਸ਼ਨ, ਮਿਲਾਵਟਖੋਰੀ ਵਾਲਾ ਪੋਲਿਊਸ਼ਨ, ਰਿਸ਼ਵਤ ਵਾਲਾ ਪੋਲਿਊਸ਼ਨ, ਧੱਕੇਸ਼ਾਹੀ ਵਾਲਾ ਪੋਲਿਊਸ਼ਨ, ਲੱਚਰ ਪੋਲਿਊਸ਼ਨ ਜਾਂ ਸੱਭਿਆਚਾਰਕ ਪੋਲਿਊਸ਼ਨ, ਧਾਰਮਿਕ ਪੋਲਿਊਸ਼ਨ, ਰਾਜਨੀਤਿਕ ਪੋਲਿਊਸ਼ਨ, ਲੁੱਟਾਂ ਖੋਹਾਂ ਵਾਲਾ ਪੋਲਿਊਸ਼ਨ। ਗੱਲ ਮੁੱਕਦੀ ਕਰੋ, ਧਰਤੀ ਉੱਪਰ ਹਵਾ, ਪਾਣੀ, ਜ਼ਮੀਨ ਤੋਂ ਲੈ ਕੇ ਆਦਮੀ ਤੱਕ ਸਭ ਕੁਛ ਗੰਧਲਾ ਹੋ ਗਿਆ ਹੈ। ਮੈਨੂੰ ਤਾਂ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਅਕਾਲ ਪੁਰਖ ਨੂੰ ਸ੍ਰਿਸ਼ਟੀ ਦੀ ਰਚਨਾ ਹੀ ਦੁਬਾਰਾ ਕਰਨੀ ਪਵੇਗੀ, ਕਿਉਂਕਿ ਸ੍ਰਿਸ਼ਟੀ ਦੀ ਰਿਪੇਅਰ ਕਰਨ ਦੀ ਕੋਈ ਗੁੰਜਾਇਸ਼ ਹੀ ਨਹੀਂ ਰਹੀ। ਇਸ ਧਰਤੀ ਉੱਪਰ ਜੋ ਗੰਦਗੀ ਭਰੀ ਪਈ ਹੈ, ਉਸ ਗੰਦਗੀ ਨੂੰ ਇੱਕ ਜਣਾ ਸਾਫ਼ ਕਰਨ ਦੀ ਕੋਸ਼ਿਸ਼ ਕਰਦਾ ਅਤੇ ਸੌ ਆਦਮੀ ਉਸ ਦਾ ਵਿਰੋਧ ਕਰਨ ਲੱਗ ਪੈਂਦੇ ਹਨ। ਇਸ ਪੰਜਾਬ ਵਿੱਚ ਵਾੜ ਖੇਤ ਨੂੰ ਖਾਣ ਲੱਗ ਪਈ ਹੈ, ਕੁੱਤੀ ਚੋਰਾਂ ਨਾਲ ਰਲ ਚੁੱਕੀ ਹੈ। ਇਸ ਪੰਜਾਬ ਵਾਲੇ ਬਾਗ ਦਾ ਕੋਈ ਮਾਲੀ ਨਹੀਂ ਰਿਹਾ ਹੈ। ਹਰ ਕੋਈ ਬਾਗ ਨੂੰ ਉਜਾੜਨ ਵਿੱਚ ਲੱਗਿਆ ਹੋਇਆ ਹੈ।
ਇੱਥੇ ਹਰ ਇੱਕ ਆਦਮੀ ਬਗਲੇ ਵਾਂਗ ਸਮਾਧੀ ਲਾ ਕੇ ਧਾਰਮਿਕ ਹੋਣ ਦਾ ਪਖੰਡ ਕਰਦਾ ਹੈ, ਪਰ ਜਦੋਂ ਦਾਅ ਲੱਗਦਾ ਹੈ ਤਾਂ ਬਗਲੇ ਵਾਂਗ ਡੱਡੂ ਨੂੰ ਪਕੜ ਕੇ ਮੂੰਹ ਵਿੱਚ ਪਾਉਣ ਲੱਗਾ ਇੱਕ ਮਿੰਟ ਵੀ ਨਹੀਂ ਲਾਉਂਦਾ। ਸੋ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਦਾਲ ਵਿੱਚੋਂ ਕੋਕੜੂ ਤਾਂ ਚੁਣੇ ਜਾ ਸਕਦੇ ਹਨ, ਪਰ ਇਹ ਤਾਂ ਸਾਰੀ ਦਾਲ ਹੀ ਕੋਕੜੂ ਬਣ ਗਈ ਹੈ, ਮਤਲਬ ਸਾਰੀ ਦਾਲ ਹੀ ਖਰਾਬ ਹੋ ਗਈ ਹੈ। ਇਸ ਦਾਲ ਨੂੰ ਤਾਂ ਹੁਣ ਪੂਰੇ ਪਰੇ ਸੁੱਟਣਾ ਹੀ ਪਵੇਗਾ। ਪੰਜਾਬ ਦੀ ਗੰਦਗੀ ਨੂੰ ਸਾਫ਼ ਕਰਨ ਦਾ ਸਿਰਫ ਇੱਕੋ ਇੱਕ ਤਰੀਕਾ ਹੈ ਕਿ ਪੂਰੇ ਪੰਜਾਬ ਵਿੱਚੋਂ ਪੈਂਹਠ ਸੱਤਰ ਆਦਮੀ ਇਮਾਨਦਾਰ ਲੱਭ ਲਵੋ। ਇਕੱਲੀ ਇਮਾਨਦਾਰੀ ਨਾਲ ਵੀ ਨਹੀਂ ਸਰਨਾ, ਇਮਾਨਦਾਰੀ ਦੇ ਨਾਲ ਨਾਲ ਉਹ ਆਦਮੀ ਵਿਗੜੇ ਤਿਗੜਿਆਂ ਨੂੰ ਸਿੱਧੇ ਕਰਨ ਵਾਲੇ, ਅਟੱਲ ਫੈਸਲੇ ਲੈਣ ਵਾਲੇ, ਨਿਧੜਕ ਕਿਸੇ ਦੀ ਪਰਵਾਹ ਨਾ ਕਰਨ ਵਾਲੇ ਹੋਣ। ਉਹਨਾਂ ਪੈਂਹਠ ਸੱਤਰ ਆਦਮੀਆਂ ਨੂੰ ਆਪਣੇ ਆਪਣੇ ਹਲਕੇ ਦਾ ਐਮ ਐਲ ਏ ਬਣਾ ਦਿਓ, ਬਾਕੀ ਉਹ ਜਾਣਨ, ਉਹਨਾਂ ਦਾ ਕੰਮ ਜਾਣੇ, ਉਹ ਆਪੇ ਮੁੱਖ ਮੰਤਰੀ ਬਣਾ ਲੈਣਗੇ। ਸ਼ਰਤ ਇਹ ਹੈ ਕਿ ਪੈਂਹਠ ਸੱਤਰ ਜਿਹੜੇ ਆਦਮੀ ਆ, ਪਹਿਲਾਂ ਤੋਂ ਕਿਸੇ ਪਾਰਟੀ ਦੇ ਅਹੁਦੇਦਾਰ ਨਾ ਹੋਣ। ਹੁਣ ਪੰਜਾਬ ਦੇ ਲੋਕਾਂ ਨੂੰ ਆਹ ਵਾਰੀ ਵੱਟੇ ਵਾਲਾ ਕੰਮ ਛੱਡ ਦੇਣਾ ਚਾਹੀਦਾ ਕਿ ਕਦੇ ਕਿਸੇ ਸਾਲ ਪੰਜ ਸਾਲ ਬਾਅਦ ਕਾਂਗਰਸ ਆ ਗਈ, ਕਦੇ ਅਕਾਲੀ ਆ ਗਏ, ਕਦੇ ਝਾੜੂ ਵਾਲੇ ਆ ਗਏ। ਤੁਸੀਂ ਇਹਨਾਂ ਸਾਰਿਆਂ ਦੀ ਬੱਦਲਵਾਈ ਦੇਖ ਚੁੱਕੇ ਹੋ, ਹੁਣ ਕੁਝ ਨਵਾਂ ਕਰਨ ਦੀ ਲੋੜ ਹੈ। ਇੱਕ ਕਹਾਵਤ ਆ, ਅਭੀ ਨਹੀਂ ਤੋ ਕਭੀ ਨਹੀਂ। ਦੋਸਤੋ, ਸਿਰ ਉੱਪਰੋਂ ਪਾਣੀ ਵਗ ਚੁੱਕਾ ਹੈ, ਹੁਣ ਤੁਹਾਡੇ ਜਾਗਣ ਦਾ ਮੌਕਾ ਹੈ। ਸੋ ਦੋਸਤੋ, ਵਿਚਾਰ ਚੰਗੇ ਲੱਗਣ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ subscribe ਕਰ ਦਿਓ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।